ਵਿਰੋਧਤਾ ਚ ਸਭ ਤੋਂ ਵੱਡਾ ਵਿਕਾਸ ਹੈ ਮੈਂ ਕੀਤਾ ਕਦੇ ਵਿਰੋਧ ਕਿਸੇ ਵਰਕਰ ਬਾਰੇ ਵੀ ਬੋਲਿਆ ਉਹ 2024 ਦੀਆਂ ਚੋਣਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ 2024 ਦੀਆਂ ਜਿਹੜੀਆਂ ਚੋਣਾਂ ਨੇ ਤੁਸੀਂ ਜਿਹੜੀ ਗੱਲ ਕਰਦੇ ਹੋ ਤੁਹਾਡੇ ਵਿਰੋਧ ਆਪਦੀ ਜਿਹੜੀ ਪਾਰਟੀ ਨੇ ਵਿਰੋਧ ਕੀਤਾ ਮੈਂ ਕਿੰਨਾ ਵਿਰੋਧਤਾ ਚ ਸਭ ਤੋਂ ਵੱਡਾ ਵਿਕਾਸ ਹੈ ਮੈਂ ਕੀਤਾ ਕਦੇ ਵਿਰੋਧ ਕਿਸੇ ਵਰਕਰ ਬਾਰੇ ਵੀ ਬੋਲਿਆ ਕਿਉਂਕਿ ਮੈਨੂੰ ਮੇਰੀ ਲੜਾਈ ਨਿੱਜੀ ਹੈ ਹੀ ਨਹੀਂ ਮੇਰੀ ਲੜਾਈ ਇਹ ਹੈ ਕਿ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਨਾ ਪੰਜਾਬ ਦੇ ਲੋਕਾਂ ਨੂੰ ਰਾਜ ਦੇਣਾ ਪੰਜਾਬ ਦੇ ਲੋਕਾਂ ਦੀ ਸਦਗਤੀ ਸਮਰiddhi ਦੇ ਲਈ ਸਾਧਨ ਪੈਦਾ ਕਰਨਾ ਜਿਹੜਾ ਪੰਜਾਬ ਦਾ ਖਜ਼ਾਨੇ ਦਾ 60 70 ਹਜ਼ਾਰ ਕਰੋੜ ਰੁਪਏ ਚੋਰੀ ਕਰਦੇ ਆ ਇਹ ਉਹਨੂੰ ਸੈਂਟਰ ਦੀਆਂ ਸਕੀਮਾਂ ਚ ਪਾ ਕੇ ਡਬਲ ਕਰਨਾ ਜੇ ਕਿਸੇ ਕੋਲ ਬਿਹਤਰ ਹੋਵੇ ਆਵੇ ਬੈਠੇ ਸੰਵਾਦ ਰਚਾਵੇ ਮੈਂ ਉਹਦੇ ਮਗਰ ਤੁਰੂ ਨਹੀਂ ਉਹ ਮਗਰ ਤੁਰਲੇ 2024 ਦੀਆਂ ਚੋਣਾਂ ਬਾਰੇ ਕੀ ਦੇਖੋ 2024 ਦੀਆਂ ਚੋਣਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ 2024 ਦੀਆਂ ਜਿਹੜੀਆਂ ਚੋਣਾਂ ਨੇ ਇਹ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀਆਂ ਚੋਣਾਂ ਨੇ ਸਮਝਿਓ ਇਹ ਪੰਜਾਬ ਦੇ ਮੁੱਖ ਮੰਤਰੀ ਦੀਆਂ ਚੋਣਾਂ ਨਹੀਂ ਤੇ ਜਿਹੜੇ ਬੋਲਦੇ ਸੀ ਪੰਜਾਬ ਦੇ ਲੋਕਾਂ ਨੇ ਜਵਾਬ ਦੇ ਤਾਂ ਮੈਨੂੰ ਜਵਾਬ ਦੇਣ ਦੀ ਕੀ ਲੋੜ ਆ ਦੱਸ ਸਮਝੋ ਕਿ ਨਹੀਂ ਇਸ ਕਰਕੇ ਸੱਚੇ ਮਾਰਗ ਚੱਲਿਆ ਉਸ ਤਤਰੇ ਜਹਾਨ ਸੱਚ ਦਾ ਬੋਲਬਾਲਾ ਹੋਵੇ ਪੰਜਾਬ ਦੇ ਲੋਕਾਂ ਦਾ ਭਲਾ ਦਿਲ ਦੇ ਵਿੱਚ ਹੋਵੇ ਲੋਕ ਭਲਾਈ ਤਾਂ ਹੈ ਹੀ ਕਿਤੇ ਨਹੀਂ ਪੰਜਾਬ ਜਾਵੇ ਠੱਠੇ ਖੂਚ ਮੇਰਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ ਹੁਣ ਐਨਾ ਇੱਥੇ ਵਾਪਸ ਆਉਂ ਲੋਕ ਆਵਾਜ਼ ਬੁਲੰਦ ਕਰੂੰ ਔਰ ਲੋਕਾਂ ਦੀ ਬਾਹ ਫੜੂ ਮੈਂ ਉਸ ਦਿਨ ਵੀ ਕਿਹਾ ਸੀ ਕਿ ਭਾਈ ਦੋ ਹਿੱਸਿਆਂ ਵਿੱਚ ਧਰਤੀ ਵੰਡੀ ਇੱਕ ਮਹਿਲਾਂ ਦਾ ਇੱਕ ਢੋਕਾਂ ਦਾ ਤੇ ਦੋ ਧੜਿਆਂ ਵਿੱਚ ਖਲਕਤ ਵੰਡੀ ਇੱਕ ਝੋਂਕਾਂ ਦਾ ਤੇ ਇੱਕ ਲੋਕਾਂ ਦਾ ਮੈਂ ਪੰਜਾਬ ਦੇ ਲੋਕਾਂ ਦਾ ਉਹਨਾਂ ਦੀ ਪੇਰਵਾਹੀ ਕਰਦਾ ਸਰ ਇੱਕ ਸ਼ੈਰੀਨਾਮ ਦਾ ਜਿਹੜਾ ਅੱਜ ਉਹਨੂੰ ਤੁਹਾਨੂੰ ਕਾਂਗਰਸ ਤੋਂ ਕੱਢਣ ਦੀ ਗੱਲ ਕੀਤੀ ਹੈ ਜੀ ਦੇਖੋ ਮੇਰੀ ਇੱਕ ਗੱਲ ਨੂੰ ਸੁਣੋ ਉਹ ਪੰਜਾਬੀ ਹੈ ਉਹ ਪੰਜਾਬ ਦਾ ਉਹਨੂੰ ਪੰਜਾਬ ਅਪਣਾ ਲੂ ਸਾਰੇ ਤੂੰ ਚੰਗੇ ਲੋਕਾਂ ਦੀ ਕਦਰ ਨਹੀਂ ਕਰੋਗੇ ਤੇ ਚੰਗੇ ਲੋਕ ਫਿਰ ਨਹੀਂ ਰਹਿਣਗੇ